ਲੇਡੀਜ਼ ਦੇ ਨੌ ਪਾਲਸਾ ਅਲੱਗ-ਅਲੱਗ ਕਲਰ ਦੀ ਆ, ਬਹੁਤ ਕਲਰ ਨੇ। ਘਰ ਲਈ ਮੈਟ, ਬੈੱਡ ਸ਼ੀਟ, ਜੈਂਟਸ ਬਨੈਣਾ, ਸ਼ਰਟਾਂ, ਲੋਰਾ।
ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਤੇ ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਪਹੁੰਚੇ ਹਾਂ ਸ਼ਾਹੀ ਸ਼ਹਿਰ ਪਟਿਆਲੇ, ਜਿੱਥੇ ਹਰੇਕ ਐਤਵਾਰ ਨੂੰ ਬਾਰਾਦਰੀ ਦੀ ਮਾਰਕੀਟ ਕੱਪੜਿਆਂ ਦੀ ਬਹੁਤ ਭਾਰੀ ਸੇਲ ਲੱਗਦੀ ਹੈ। ਤੁਹਾਨੂੰ ਸਾਰੀ ਆਪਾਂ ਅੱਜ ਦੀ ਵੀਡੀਓ 'ਚ ਸੇਲ ਦਿਖਾਵਾਂਗੇ ਤੇ ਵੀਡੀਓ ਦੇ ਐਂਡ ਤੱਕ ਬਣੇ ਰਹੋ ਤੇ ਤੁਸੀਂ ਜਰੂਰ ਕਮੈਂਟ ਕਰਕੇ ਦੱਸਿਓ ਵੀ ਤੁਸੀਂ ਕਿੱਥੋਂ ਕਿੱਥੋਂ ਆਪਣੀ ਵੀਡੀਓ ਦੇਖਦੇ ਹੁੰਦੇ ਹੋ।
ਲਓ ਵੀ, ਇੱਥੋਂ ਇਹ ਸੇਲ ਸ਼ੁਰੂ ਹੋ ਜਾਂਦੀ ਹੈ ਤੇ ਤੁਹਾਨੂੰ ਸਾਰੀ ਅੱਜ ਆਪਾਂ ਇਹ ਸੇਲ ਦਿਖਾਵਾਂਗੇ। ਵੀਡੀਓ ਨਾਲ ਐਂਡ ਤੱਕ ਬਣੇ ਰਹੋ ਤੇ ਤੁਸੀਂ ਕਮੈਂਟ ਕਰਕੇ ਜਰੂਰ ਦੱਸਿਓ ਵੀ ਤੁਸੀਂ ਆਪਣੀ ਵੀਡੀਓ ਕਿੱਥੋਂ ਕਿੱਥੋਂ ਦੇਖਦੇ ਹੁੰਦੇ ਹੋ ਤੇ ਵੀਡੀਓ ਨਾਲ ਐਂਡ ਤੱਕ ਬਣੇ ਰਹੋ।
ਕੈਪਰੀਆ। ਕੀ ਰੇਟ ਹੈ ਵੀਰੇ? ਕੀ ਰੇਟ ਹੈ ਜੀ? ਸੌ ਰੁਪਏ ਦੇ ਦੋ ਹੀ, ਸੌ ਰੁਪਏ ਦੇ ਦੋ ਹੀ ਤੁਹਾਨੂੰ ਇੱਥੇ ਮਿਲ ਜਾਣੇ ਨੇ। ਤੇ ਬੱਚਿਆਂ ਦੀਆਂ ਨਿੱਕਰਾਂ ਵਗੈਰਾ, ਲੇਡੀਜ਼ ਪਜਾਮੇ, ਲੋਅਰ, ਲੇਡੀਜ਼ ਕੱਪੜੇ, ਬੱਚਿਆਂ ਦੇ ਕੱਪੜੇ, ਜੈਂਟਸ, ਬੱਚਿਆਂ ਦੇ ਕੁੜਤੇ ਪਜਾਮੇ ਬਹੁਤ ਸਸਤੇ ਰੇਟਾਂ ਤੁਹਾਨੂੰ ਮਿਲ ਜਾਣੇ ਆ। ਬੱਚਿਆਂ ਦੀਆਂ ਡਰੈਸਾਂ, ਰਮਾਲਾ, ਕੈਪਰੀਆ ਫੇਰ ਆ ਗਈ ਹੈ ਜੀ, ਰਮਾਲਾ, ਜਰਾਬਾ, ਲੇਡੀਜ਼ ਲੋਅਰ, ਲੇਡੀਜ਼ ਰੁਮਾਲ। ਕੀ ਰੇਟ ਹੈ ਜੀ? ਪੰਜਾਹ ਦੇ ਤਿੰਨ ਤੁਹਾਨੂੰ ਲੇਡੀਜ਼ ਰੁਮਾਲ ਮਿਲ ਜਾਣੇ ਨੇ ਉਰੇ। ਲੇਡੀਜ਼ ਛੋਟੇ ਪਰਸ ਤੇ ਜਰਾਬਾ, ਜਰਾਬਾ ਜੀ, ਜੈਂਟਸ ਬੈਲਟਾ, ਐਨਕਾਂ ਵਗੈਰਾ ਸਭ ਕੁਝ ਤੁਹਾਨੂੰ ਇੱਕੋ ਮਾਰਕੀਟ 'ਚ ਮਿਲ ਜਾਣਾ ਇੱਥੇ ਸ਼ਾਹੀ ਸ਼ਹਿਰ ਪਟਿਆਲੇ।
ਲੁੱਟ ਪੈ ਰਹੀ ਹੈ ਵੀਰੇ ਪੂਰੀ ਗਰਮੀ ਦੇ ਫੁੱਲ ਕੰਮ ਚੱਲਦਾ
ਇੱਧਰ ਫਨੈਲ ਦੀਆਂ ਗੋਲੀਆਂ ਹੈ ਜੀ, ਚੂਹੇ ਮਾਰਨੀ ਦਵਾਈ।
ਫੁੱਲ ਵਿਕਦੀ ਪਈ ਹੈ ਵੀਰੇ ਦਵਾਈ ਦੀ,
ਬਾਈ ਉਹਨੇ ਦਵਾਈ ਵਾਲੇ ਇਹ ਵੀ ਇੱਥੇ ਗਾਰੰਟੀ ਆ ਬਾਈ ਕਹਿੰਦਾ।
ਪੂਰੀ ਫੁੱਲ ਗਰੰਟੀ ਹੈ ਦਵਾਈ ਦੀ। ਆਹ ਦੇਖ, ਆ ਵੀ ਦਿਖਾ ਦਾ ਫਿਰ।
ਦਿਖਾ ਦਿਓ ਜੀ, ਦਿਖਾ ਦਿਓ, ਸਭ ਕੁਝ ਦਿਖਾ ਦਿਓ ਵੀਰੇ। ਇੱਧਰ ਤੌਲੀਏ ਆ ਗਈ। ਕੀ ਰੇਟ ਆ ਵੀਰੇ?
सौ का दो बनियान, सौ का दो बनियान, सौ का दो कच्चे, सौ का दो कच्चे।
ਸੌ ਦਾ ਸੌ ਰੁਪਏ ਤੌਲੀਏ ਜੀ।
बच्चे का निक्कर सौ के चार, सौ के चार।
ਬੱਚਿਆਂ ਦੇ ਨਿੱਕਰਾਂ ਸੌ ਦੀਆਂ ਚਾਰ, ਰਮਾਲਾ ਆ, ਬੱਚਿਆਂ ਦੇ ਖਿਡੌਣੇ ਆ ਗਏ। ਕੀ ਰੇਟ ਆ ਵੀਰੇ? ਦੋ ਸੌ ਦੀ ਥਾਰ ਬੱਚਿਆਂ ਲਈ ਹੈ।
ਕਿਹੜਾ ਨਾਮ ਹੈ ਚੈਨਲ ਦਾ? ਕਿਹੜਾ ਨਾਮ ਚੈਨਲ?
ਇਹ ਹੋਰ ਜ਼ਰੂਰਤ ਘਰੇਲੂ ਵਰਤੋਂ ਦਾ ਸਮਾਨ ਹੀ ਇੱਥੇ ਮਿਲ ਜਾਣਾ ਤੁਹਾਨੂੰ। ਸ਼ੀਸ਼ੇ, ਫੇਰ ਜੈਂਟਸ ਲੋਰਾ ਆ ਗਈ ਹੈ। ਜੈਂਟਸ ਲੋਰਾ ਬਹੁਤ ਨੇ ਇੱਥੇ, ਜੈਂਟਸ ਲੇਡੀਜ਼ ਲੋਰਾ। ਕੀ ਰੇਟ ਆ ਵੀਰੇ? ਡੇਢ ਸੌ, ਡੇਢ ਸੌ ਰੁਪਏ ਚ ਤੁਹਾਨੂੰ ਵਧੀਆ ਕੁਆਲਿਟੀ ਦੀ ਲੋਅਰ ਮਿਲ ਜਾਣੀ ਹੈ ਜੀ। ਇੱਥੇ ਵੱਡੇ ਤੌਲੀਏ ਆ ਗਏ, ਟੀ-ਸ਼ਰਟਾਂ, ਲੇਡੀਜ਼ ਦਾ ਸਮਾਨ, ਹਾਰ ਸ਼ਿੰਗਾਰ ਦਾ, ਜਿਊਲਰੀ ਛੋਟੀ ਮੋਟੀ, ਭਾਂਡੇ ਆ ਗਏ ਜੀ। ਸਭ ਕੁਝ ਤੁਹਾਨੂੰ ਇੱਕੋ ਸੇਲ 'ਚ ਮਿਲ ਜਾਣਾ ਇੱਥੇ।
अरे आ जाओ बाबू जी, हमारे बोनी कराओ।
ਭਾਂਡਿਆਂ 'ਚ ਬਹੁਤ ਵੈਰਾਈਟੀ, ਛੋਟੇ ਤੋਂ ਛੋਟੇ, ਬੜੇ ਤੋਂ ਬੜੇ, ਸਭ ਕੁਝ ਮਿਲ ਜਾਣਾ ਤੁਹਾਨੂੰ। ਇਹ ਕਿਚਨ 'ਚ ਘਰੇਲੂ ਵਰਤੋਂ ਦਾ ਸਮਾਨ, ਭਾਂਡੇ, ਲੇਡੀਜ਼ ਦੇ ਨਹੁੰ ਪਾਲਸ਼ਾਂ ਅਲੱਗ-ਅਲੱਗ ਕਲਰ ਦੀ ਆ, ਬਹੁਤ ਕਲਰ ਨੇ। ਤੇ ਲਿਪਸਟਿਕ ਵਗੈਰਾ, ਜਿਊਲਰੀ, ਲੇਡੀਜ਼ ਜਿਊਲਰੀ ਵਗੈਰਾ ਸਭ ਕੁਝ ਮਿਲ ਜਾਣਾ। ਲੇਡੀਜ਼ ਝਾਂਜਰਾ, ਸਾਰੀ ਜਿਊਲਰੀ, ਲੇਡੀਜ਼ ਡਰੈਸਾਂ, ਕੁੜਤੇ, ਲੇਡੀਜ਼ ਕੁੜਤੇ। ਕੀ ਰੇਟ ਹੈ ਵੀਰੇ? ਢਾਈ ਸੌ ਰੁਪਏ ਚ ਲੇਡੀਜ਼ ਕੁੜਤਾ। ਇੱਥੇ ਵੀ ਤੁਹਾਨੂੰ ਬਹੁਤ ਵੈਰਾਈਟੀ ਮਿਲ ਜਾਣੀ ਆ। ਬੂਟ ਵੀ ਆ ਗਈ, ਬੂਟ, ਜੁੱਤੀਆਂ,
ਆਗੇ ਦੇਖ ਲਈ।
ਇੱਧਰ ਚੱਪਲਾਂ ਵਗੈਰਾ, ਲੇਡੀਜ਼ ਚੱਪਲ। ਇਹ ਪੱਖਾ ਵੀ ਮਿਲ ਜਾਣਾ ਇੱਥੇ ਤੁਹਾਨੂੰ, ਛੋਟਾ ਪੱਖਾ। ਲੇਡੀਜ਼ ਜਿਊਲਰੀ, ਚੂੜੀਆਂ, ਡਰਾਈ ਫਰੂਟ ਵੀ ਇੱਥੇ ਮਿਲ ਜਾਣੇ ਨੇ ਤੁਹਾਨੂੰ। ਮੈਟ ਵਗੈਰਾ ਸਭ ਕੁਝ ਮਿਲ ਜਾਣਾ। ਬਾਕੀ ਇੱਕ ਵਾਰ ਆ ਕੇ ਤੁਹਾਨੂੰ ਸਾਰਾ ਕੁਝ ਇੱਥੇ ਪਤਾ ਲੱਗ ਜਾਣਾ। ਪਰਦੇ, ਲੇਡੀਜ਼ ਡਰੈਸਾਂ, ਲੇਡੀਜ਼ ਪਜਾਮੇ, ਲੇਡੀਜ਼ ਜਿਊਲਰੀ ਫੇਰ ਆ ਗਈ। ਵੈਰਾਈਟੀ ਬਹੁਤ ਆ, ਹਰੇਕ ਮੁੜ ਮੁੜ ਵੈਰਾਈਟੀ ਦੁਬਾਰਾ ਦੁਬਾਰਾ ਆਈ ਜਾਂਦੀ ਆ।
ਠੰਡਾ ਪੀਓ, ਦਸ ਰੁਪਏ, ਦਸ ਰੁਪਏ, ਦਸ ਰੁਪਏ, ਠੰਡਾ ਪੀਓ, ਦਸ ਰੁਪਏ, ਦਸ ਰੁਪਏ।
ਕੈਪਰੀ ਆ, ਲੇਡੀ ਟੀ-ਸ਼ਰਟ ਆ, long T-shirt, night suit ਵਗੈਰਾ, ਪਜਾਮੇ, ਸਭ ਕੁਝ ਸਸਤੇ ਰੇਟ ਤੇ ਤੁਹਾਨੂੰ ਮਿਲ ਜਾਣਾ ਇੱਥੇ। ਲੇਡੀਜ਼ ਚੱਪਲ ਦੀ ਬਹੁਤ ਵੈਰਾਈਟੀ ਪਈ ਆ, ਜੁੱਤੀ ਚੱਪਲ ਵਧੀਆ ਤੋਂ ਵਧੀਆ।
ਮਿਕਸ ਕਰਦੇ ਤੁਸੀਂ ਦੋਨੋਂ।
ਲਓ ਜੀ, ਬੈਗ ਵੀ ਤੁਹਾਨੂੰ ਇੱਥੇ ਮਿਲ ਜਾਣੇ ਨੇ, ਬੈਗ, ਅਟੈਚੀ, ਚੱਪਲ।
ਲੇਡੀਜ਼ ਲਈ ਜ਼ਿਆਦਾ ਸਮਾਨ ਹੈ ਇੱਥੇ। ਇਹ ਫੇਰ ਲੇਡੀਜ਼ ਕੁੜਤੇ ਆ ਗਏ। ਰੇਟ ਵੀ ਇਹਨਾਂ ਦੇ ਸੌ, ਦੋ ਸੌ, ਢਾਈ ਸੌ ਬਸ, ਇਹ ਤੋਂ ਜ਼ਿਆਦਾ ਨਹੀਂ ਕੋਈ। ਘਰ ਲਈ ਮੈਟ, ਬੈੱਡ ਸ਼ੀਟ ਦੋ ਤਿੰਨ ਸੌ ਚ ਬੈੱਡ ਸ਼ੀਟ। ਇਹਦਾ ਕੀ ਰੇਟ ਹੈ ਜੀ?
ਇਹ ਦੋ ਸੌ ਦੀ ਹੈ ਜੀ, ਇਹ ਤਿੰਨ ਸੌ ਦੀ ਹੈ।
ਇਹ ਦੋ ਸੌ ਦੀ ਮਿਲ ਜਾਣੀ ਹੈ ਤੁਹਾਨੂੰ, ਇਹ ਤਿੰਨ ਸੌ ਦੀ ਮਿਲ ਜਾਣੀ ਹੈ। ਇਹਨਾਂ 'ਚ ਫਰਕ ਹੋਣਾ ਜੀ, ਬੜੀ ਛੋਟੀ ਦਾ ਸਾਈਜ਼ ਦਾ ਫਰਕ ਹੈ ਜੀ, ਸਾਈਜ਼ ਫੁੱਲ ਹੈ ਜੀ, ਕੱਪੜੇ ਦਾ ਫਰਕ, ਕੱਪੜੇ ਦਾ ਫਰਕ ਹੈ ਜੀ।
ਹਾਂਜੀ, ਕੱਪੜੇ ਦਾ ਫਰਕ ਨਹੀਂ, ਸਾਈਜ਼ ਦਾ ਪੂਰਾ ਦੋਨੋਂ ਹੈ, ਕੱਪੜੇ ਦਾ ਫਰਕ।
ਆਹ ਵਧੀਆ ਥੋੜਾ ਜਿਹਾ ਕੱਪੜਾ, ਇਹ ਤਿੰਨ ਸੌ 'ਚ ਮਿਲ ਜਾਣੀ ਆ, ਇਹ ਦੋ ਸੌ 'ਚ ਹੈ ਜੀ।
ਖਰਾਬ ਦੋਨੋਂ ਨਹੀਂ ਹੁੰਦੀ ਹੈ, ਕੋਈ ਵੀ ਖਰਾਬ ਦੋਨਾਂ 'ਚ ਕੋਈ ਨਹੀਂ ਹੋਏਗੀ।
ਠੀਕ ਹੈ ਜੀ, ਖਰਾਬ ਦੋਨਾਂ 'ਚ ਕੋਈ ਨਹੀਂ ਹੋਊਗੀ ਕਹਿੰਦੇ। ਤੇ ਆ ਮੈਟ ਵਗੈਰਾ ਘਰਾਂ ਲਈ, ਮੈਟ ਵੀ ਇੱਥੇ ਬਹੁਤ ਵੈਰਾਈਟੀ ਦੇ ਮਿਲ ਜਾਣੇ ਨੇ ਤੁਹਾਨੂੰ। ਸਰਾਣੇ, ਇੱਧਰ ਬੱਚਿਆਂ ਦੇ ਕੱਪੜੇ, ਫੇਰ ਬੱਚਿਆਂ ਦੇ ਕੱਪੜੇ, ਇੱਧਰ ਬੈੱਡ ਸ਼ੀਟਾਂ, ਮੈਟ, ਦੁਪੱਟੇ, ਸ਼ਰਟਾਂ, ਟੀ ਸ਼ਰਟਾਂ, ਪੈਂਟਾਂ, ਲੇਡੀਜ਼ ਟੌਪ। ਅੱਗੇ ਆ ਕੇ ਫੇਰ ਲੇਡੀਜ਼ ਲਈ ਟੀ ਸ਼ਰਟਾਂ ਵਗੈਰਾ ਸਭ ਕੁਝ। ਇੱਧਰ ਬਹੁਤ ਸੋਹਣੀਆਂ ਚੂੜੀਆਂ, ਕੰਗਣ, ਰਿੰਗਸ, ਲੇਡੀਜ਼ ਜਿਊਲਰੀ। ਕੀ ਰੇਟ ਹੈ ਜੀ ਇਹਨਾਂ ਦਾ?
ਪੰਜਾਹ
ਪੰਜਾਹ ਰੁਪਏ ਦੀ ਰਿੰਗ ਜੀ ਕੋਈ ਵੀ, ਪੰਜਾਹ ਰੁਪਏ ਤੋਂ ਸ਼ੁਰੂ ਹੋ ਕੇ ਸਭ ਕੁਝ ਉੱਤੇ ਲੈ ਸਕਦੇ ਹੋ। ਬੱਚਿਆਂ ਦੀਆਂ ਚੱਪਲਾਂ
ਪੰਜਾਹ ਰੁਪਏ ਦੀ ਜੈਂਟਸ ਲੱਗੀ ਜਿਹੜੀ
ਆ ਵੀ ਪੰਜਾਹ ਰੁਪਏ ਜੀ।
ਸਾਰੀ ਆ ਜੈਂਟਸ ਵੀ ਪੰਜਾਹ ਰੁਪਏ, ਬੱਚੇ ਵੀ ਪੰਜਾਹ,
ਠੀਕ ਹੈ ਜੀ, ਆ ਸਾਰੀਆਂ ਬੱਚਿਆਂ ਦੀ ਆ, ਵੱਡਿਆਂ ਦੀ ਆ, ਜੈਂਟਸ ਸਭ ਪੰਜਾਹ ਰੁਪਏ 'ਚ ਤੁਹਾਨੂੰ ਇੱਥੇ ਮਿਲ ਜਾਣੀ ਹੈ ਜੀ।
ਸੌ ਰੁਪਇਆ ਰੇਟ ਬੱਚੇ।
ਸੈਂਡਲ ਸੌ ਰੁਪਈਆ ਬੱਚਿਆਂ ਦੇ ਸੈਂਡਲ। ਇੱਧਰ ਐਨਕਾਂ, ਇੱਧਰ ਜੈਂਟਸ ਲਈ ਕੈਪ। ਕੀ ਰੇਟ ਹੈ ਵੀਰੇ?
ਸੌ ਰੁਪਏ ਜੀ।
ਸੌ ਰੁਪਏ ਚ ਕੈਪ ਤੁਹਾਨੂੰ, ਵਧੀਆ ਕੁਆਲਿਟੀ 'ਚ ਆ। ਉਧਰ ਪੰਜਾਹ ਰੁਪਈਏ ਐਨਕ, ਕੈਪਸ ਦੇਖ ਸਕਦੇ ਹੋ, ਵਧੀਆ ਕੁਆਲਿਟੀ। ਸੌ ਰੁਪਏ ਵੀਰੇ, ਸੌ ਰੁਪਏ ਜੀ ਫਿਕਸ ਰੇਟ।
ਹਾਂਜੀ, ਸੌ ਰੁਪਏ ਜੀ।
ਇੱਧਰ ਬੈਲਟਾਂ ਵਗੈਰਾ ਆ, ਬੈਲਟ ਦਾ ਕੀ ਰੇਟ ਹੈ ਜੀ?
ਸੌ ਰੁਪਏ ਜੀ।
ਸੌ ਰੁਪਏ ਚ ਬੈਲਟ। ਇੱਧਰ ਵੀ ਐਨਕਾਂ, ਬੋਲਟ, ਬੱਚਿਆਂ ਲਈ ਖਿਡੌਣੇ, ਟੈਡੀ ਵਗੈਰਾ ਵੀ ਤੁਹਾਨੂੰ ਇੱਥੇ ਸਾਰੇ ਮਿਲ ਜਾਣੇ ਨੇ। ਕੀ ਰੇਟ ਆ ਵੀਰੇ? ਰੇਟ ਕੀ ਆ ਵੀਰੇ? ਅਲੱਗ-ਅਲੱਗ ਰੇਟ ਨੇ?
ਡੇਢ ਸੌ ਰੁਪਏ ਸੇਲ ਆ।
ਡੇਢ ਸੌ ਰੁਪਏ ਸੇਲ ਆਈ ਤੁਹਾਨੂੰ ਇੱਥੇ, ਸਾਰਾ ਕੁਝ ਡੇਢ ਸੌ ਚ ਇਹ ਮਿਲ ਜਾਣੇ ਨੇ, ਅਲੱਗ-ਅਲੱਗ ਤਰ੍ਹਾਂ ਦੇ ਟੈਡੀ।
ਇੱਧਰ ਸੂਟ, ਲੇਡੀ ਸੂਟ ਆ। ਸੂਟਾਂ ਦਾ ਕੀ ਰੇਟ ਆ ਵੀਰੇ?
ਅਲੱਗ ਅਲੱਗ ਰੇਟ ਨੇ ਜੀ ਸਭ ਦੇ। ਸਾਢੇ ਤਿੰਨ ਸਾਢੇ ਤਿੰਨ ਸੌ ਤੋਂ ਸਟਾਰਟ ਹੈ।
ਕਿੰਨੇ ਤੋਂ ਸ਼ੁਰੂ ਹੋ ਜਾਂਦਾ?
ਸਾਢੇ ਤਿੰਨ ਸੌ।
ਸਾਢੇ ਤਿੰਨ ਸੌ ਤੋਂ ਸੂਟ ਸ਼ੁਰੂ ਹੋ ਜਾਂਦੇ ਨੇ ਜੀ, ਰੈਡੀਮੇਡ ਡਰੈਸ ਆ। ਇੱਧਰ ਸੂਟ ਵੀ ਪਏ ਨੇ।
ਸਾਢੇ ਪੰਜ ਸੌ ਤੱਕ ਖਤਮ ਹੋ ਜਾਂਦਾ।
ਸਾਢੇ ਤਿੰਨ ਸੌ ਤੋਂ ਸਾਢੇ ਪੰਜ ਸੌ ਦੇ ਵਿੱਚ ਮਿਲ ਜਾਣਗੇ ਸਾਨੂੰ ਸਾਰੇ। ਇੱਥੇ ਅਲੱਗ-ਅਲੱਗ ਰੇਟ ਨੇ ਇਹਨਾਂ ਦੇ। ਇੱਧਰ ਲੇਡੀਜ਼ ਪਜਾਮੇ ਆ ਗਏ। ਇੱਧਰ ਲੇਡੀਜ਼ ਪਜਾਮੇ ਨਾਲ ਟੌਪ, ਕੁੜਤੇ। ਲੇਡੀਜ਼ ਪਜਾਮੇ 'ਚ ਹਰੇਕ ਤਰ੍ਹਾਂ ਦਾ ਕਲਰ ਤੁਹਾਨੂੰ ਮਿਲ ਜੂ ਇੱਥੇ। ਬੱਚਿਆਂ ਲਈ ਪਜਾਮੇ, ਰੁਮਾਲ, ਬੱਚਿਆਂ ਦਾ ਹੋਰ ਸਮਾਨ। ਇੱਧਰ ਲੇਡੀਜ਼ ਡਰੈਸ ਆ। ਬਹੁਤ ਸਸਤੇ ਰੇਟਾਂ ਤੇ ਤੁਹਾਨੂੰ ਮਿਲ ਜਾਣਾ ਸਭ ਕੁਝ। ਕੱਪੜੇ ਦੀ ਵੈਰਾਈਟੀ ਬਹੁਤ ਹੈ ਇੱਥੇ। ਇੱਥੇ ਵੀ ਅਲੱਗ-ਅਲੱਗ ਤਰ੍ਹਾਂ ਦਾ ਕੱਪੜਾ। ਲੇਡੀ ਸੂਟ ਆ ਗਏ ਫੇਰ ਹੀ। ਬੱਚਿਆਂ ਦੇ ਕੋਟ ਪੈਂਟ ਵਗੈਰਾ। ਕੀ ਰੇਟ ਹੈ ਵੀਰੇ?
ਸਾਢੇ ਤਿੰਨ ਸੌ ਭਾਜੀ।
ਸਾਢੇ ਤਿੰਨ ਸੌ ਰੁਪਏ ਚ ਬੱਚਿਆਂ ਦੇ ਕੋਟ ਪੈਂਟ, ਅਲੱਗ-ਅਲੱਗ ਤਰ੍ਹਾਂ ਦੇ ਕਲਰ।
ਆਹ ਲੱਗ ਰਹੇ, ਦੇਖੋ ਸਾਰੀ ਡਿਸਪਲੇ ਲੱਗੀ ਪਈ ਹੈ।
ਬੱਚਿਆਂ ਦੀਆਂ ਡਰੈਸਾਂ, ਉਹਨਾਂ ਦਾ ਕੀ ਰੇਟ ਹੈ ਜੀ ਜਿਹੜੇ ਉਹ ਪਏ ਨੇ?
ਕੋਟ ਪੈਂਟ ਬਲੇਜ਼ਰ।
ਹਾਂਜੀ, ਜਿਹੜੀ ਉਹ ਡਰੈਸਾਂ ਪਈਆਂ ਨੇ?
ਚਾਰ ਸੌ ਦੀ ਵੀਰੇ ਫਰਾਕ।
ਫਰਾਕ ਵਾਲੀ ਡਰੈਸ ਚਾਰ ਸੌ ਦੀ ਆ। ਕੋਟ ਪੈਂਟ ਸਾਢੇ ਤਿੰਨ ਸੌ ਚ ਤੁਹਾਨੂੰ ਮਿਲ ਜਾਣਗੇ ਉਹਦੇ ਸਾਰੇ ਬੱਚਿਆਂ ਲਈ। ਕਲਰ, ਹਰ ਇੱਕ ਕਲਰ ਅਵੇਲੇਬਲ ਆ ਕੋਟ ਪੈਂਟ 'ਚ ਵੀ ਇੱਥੇ ਬੱਚਿਆਂ ਦਾ। ਲੇਡੀਜ਼ ਜੁੱਤੀ, ਜੁੱਤੀ ਦੀ ਬਹੁਤ ਵੈਰਾਈਟੀ ਹੈ ਇੱਥੇ ਲੇਡੀਜ਼ ਦੀ। ਪੰਜਾਬੀ ਜੁੱਤੀ, ਵੈਸਟਰਨ ਜੁੱਤੀ। ਇੱਧਰ ਫੇਰ ਜੈਂਟਸ ਕੱਪੜੇ, ਟੀ ਸ਼ਰਟਾਂ, ਸ਼ਰਟਾਂ, ਲੋਅਰਾਂ। ਬਾਕੀ ਰੇਟ ਇੱਥੇ ਸਾਰਿਆਂ ਦਾ ਦੋ ਸੌ, ਢਾਈ ਸੌ, ਸੌ, ਡੇਢ ਸੌ ਇੱਥੇ ਹੀ ਆ। ਭਾਂਡੇ ਆ ਗਈ, ਭਾਂਡੇ। ਫੇਰ ਜੁੱਤੀ ਆ ਗਈ ਆ। ਬੱਚਿਆਂ ਲਈ ਖਿਡੌਣੇ, ਉਹ ਪੇਂਟਿੰਗਸ ਵੀ ਤੁਹਾਨੂੰ ਇੱਥੇ ਘਰ ਚਲਾਉਣ ਲਈ ਮਿਲ ਜਾਣੀਆਂ ਨੇ। ਫੋਟੋਆਂ ਵਗੈਰਾ, ਹਰ ਇੱਕ ਤਰ੍ਹਾਂ ਦੀ ਫੋਟੋ ਮਿਲ ਜੂ ਤੁਹਾਨੂੰ। ਇੱਧਰ ਕਢਾਈ ਵਾਲੀ ਪੰਜਾਬੀ ਜੁੱਤੀ ਆ ਗਈ। ਬੱਚਿਆਂ ਦੀ ਘੁੰਗਰੂ ਵਾਲੀ ਜੁੱਤੀ। ਬੱਚਿਆਂ ਦੀ ਜੁੱਤੀ ਦੇਖੋ ਕਿੰਨੀ ਵੈਰਾਈਟੀ ਆ। ਘੁੰਗਰੂ ਵਾਲੀ ਪੰਜਾਬੀ ਜੁੱਤੀ, ਕੈਪਸ, ਜੈਂਟਸ ਬੈਲਟ, ਐਨਕਾਂ।
ਇੱਧਰ ਵੀ ਕੱਪੜੇ ਦੀ ਵੱਡੀ ਸੇਲ, ਇੱਥੋਂ ਆਪੇ ਲੱਭਣਾ ਪੈਂਦੇ ਨੇ ਜੀ। ਪੰਜਾਹ, ਸੌ, ਡੇਢ ਸੌ, ਅਲੱਗ-ਅਲੱਗ ਤਰ੍ਹਾਂ ਦੇ ਅਲੱਗ-ਅਲੱਗ ਕੱਪੜੇ ਦੇ ਹਿਸਾਬ ਨਾਲ ਰੇਟ ਨੇ ਜੀ। ਟੀ ਸ਼ਰਟ ਆ ਪੰਜਾਹ ਰੁਪਏ, ਪੰਜਾਹ ਪੰਜਾਹ ਰੁਪਏ ਦੀਆਂ ਟੀ ਸ਼ਰਟਾਂ, ਲੋਰਾ ਪੰਜਾਹ ਰੁਪਏ ਟੀ ਸ਼ਰਟ ਲੋਅਰ। ਹੁਣ ਇਹ ਤੋਂ ਉੱਤੇ ਤਾਂ ਕੀ ਮਿਲ ਜੂ ਜੀ। ਇੱਧਰ ਵੀ ਪੰਜਾਹ ਰੁਪਏ ਟੀ ਸ਼ਰਟ ਲੋਅਰ, ਲੇਡੀਜ਼ ਦੁਪੱਟੇ, ਸ਼ਰਟਾਂ। ਕੀ ਰੇਟ ਹੈ ਜੀ? ਸੌ ਰੁਪਏ ਦੀ shirt, gents shirt, T shirt ਆ। ਕੀ ਰੇਟ ਹੈ ਜੀ? ਡੇਢ ਸੌ ਦੀਆਂ ਦੋ ladies gents T shirt, gents ਪੈਂਟਾਂ, ਜੀਨ ਫਾਰਮਰ, ਫੇਰ ਸ਼ਰਟਾਂ। ਇੱਧਰ ਵੀ ਸ਼ਰਟਾਂ, ਹਰ ਤਰ੍ਹਾਂ ਦਾ ਕਲਰ, ਹਰ ਤਰ੍ਹਾਂ ਦਾ ਕੱਪੜਾ ਤੁਹਾਨੂੰ ਇੱਥੇ ਮਿਲ ਜਾਣਾ। ਇੱਧਰ ਵੀ ਸ਼ਰਟ ਆ, ਲੇਡੀਜ਼ ਪਜਾਮੇ, ਕੁੜਤੇ, ਜੈਂਟਸ ਜੀਨ, ਫਾਰਮਰ ਸ਼ਰਟ ਆ। ਕੀ ਰੇਟ ਹੈ ਜੀ ਸ਼ਰਟ ਦਾ?
ਡੇਢ ਸੌ ਦੇ ਦੋ।
ਡੇਢ ਸੌ ਦੀਆਂ ਦੋ, ਨਹੀਂ ਸੱਤਰ ਪਝੱਤਰ ਰੁਪਏ ਤੁਹਾਨੂੰ ਇੱਥੇ ਸ਼ਰਟ ਮਿਲ ਜਾਣੀ ਆ। ਲੇਡੀਜ਼ ਦੁਪੱਟੇ, ਸ਼ਰਟ, ਲੇਡੀਜ਼ ਦਾ ਸਾਰਾ ਸਮਾਨ, ਲੇਡੀਜ਼ ਦਾ ਜ਼ਿਆਦਾ ਸਮਾਨ ਇੱਥੇ ਤੁਹਾਨੂੰ ਮਿਲਣਾ। ਟੀ ਸ਼ਰਟ ਆ ਫੇਰ ਆ ਗਈ ਅਲੱਗ-ਅਲੱਗ ਰੰਗ ਦੀ ਆ ਸ਼ਰਟ, ਟੀ ਸ਼ਰਟ। ਇੱਧਰ ਮਾਰਕੀਟ ਦੇ ਅੰਦਰ ਦੀ ਸਾਈਡ ਆ ਗਈ ਹੁਣ ਆਪਾਂ। ਇੱਧਰ ਵੀ ਸ਼ਰਟ ਆ। ਕੀ ਰੇਟ ਆ ਵੀਰੇ? ਸਾਢੇ ਤਿੰਨ ਸੌ ਜੀ। ਇਹ ਢਾਈ ਸੌ ਰੁਪਏ ਚ। ਉਹ ਪੈਂਟ ਆ, ਜੀਨ ਆ ਸਾਰੀ ਆ ਸਾਢੇ ਤਿੰਨ ਸੌ, ਢਾਈ ਸੌ ਰੁਪਏ ਚ। ਇੱਧਰ ਜੈਂਟਸ ਬਨੈਣਾ, ਸ਼ਰਟਾਂ, ਲੋਰਾ ਲੋਰਾ, ਟੀ ਸ਼ਰਟਾਂ, ਸ਼ਰਟਾਂ, ਕੁੱਲ ਮਿਲਾ ਕੇ ਸਾਰੀ ਵੈਰਾਈਟੀ ਤੁਹਾਨੂੰ ਇੱਥੇ ਮਾਰਕੀਟ 'ਚ ਮਿਲ ਜਾਣੀ ਆ। ਬਾਕੀ ਤੁਹਾਨੂੰ ਇੱਕ ਵਾਰ ਆਪ ਆ ਕੇ ਇੱਥੇ ਵਿਜ਼ਿਟ ਕਰਨਾ ਪਊਗਾ, ਕਿਉਂਕਿ ਵੈਰਾਈਟੀ ਬਹੁਤ ਆ। ਸ਼ਰਟਾਂ, ਟੀ ਸ਼ਰਟਾਂ ਦੇ ਰੇਟ ਅਲੱਗ-ਅਲੱਗ ਨੇ, ਲੇਡੀਜ਼ ਬਹੁਤ। ਇੱਥੇ ਦੇਖੋ ਸਾਰੀਆਂ ਸ਼ਰਟਾਂ, ਟੀ ਸ਼ਰਟਾਂ, ਲੇਡੀਜ਼ ਕੱਪੜੇ, ਬਹੁਤ ਬੜੀ ਮਾਰਕੀਟ ਆ। ਇੱਕ ਵਾਰ ਤੁਹਾਨੂੰ ਆਪ ਵਿਜ਼ਿਟ ਕਰਨਾ ਪੈਣਾ, ਕਿਉਂਕਿ ਵੀਡੀਓ 'ਚ ਸਭ ਕੁਝ ਦਿਖਾਇਆ ਨਹੀਂ ਜਾ ਸਕਦਾ, ਵੀਡੀਓ ਲੰਬੀ ਬਹੁਤ ਹੋ ਜਾਣੀ ਆ। ਜੀਨਸ ਅਲੱਗ-ਅਲੱਗ ਰੇਟ ਨੇ ਸਾਰਿਆਂ ਦੇ, ਸ਼ਰਟਾਂ ਇੱਥੇ ਜੈਂਟਸ ਦਾ ਜ਼ਿਆਦਾ, ਕੁੜਤੇ ਪਜਾਮੇ ਜੈਂਟਸ। ਕੀ ਰੇਟ ਆ ਵੀਰੇ? ਡੇਢ ਸੌ ਰੁਪਏ ਦੀ ਜੀਨ।